ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ। Office of the District Session Judge Gurdaspur ਦੇ ਵੱਲੋਂ ਸਰਕਾਰੀ ਭਰਤੀਆਂ ਕੱਢੀਆਂ ਗਈਆਂ ਨੇ ਜੀ, ਜਿਸ ਦੀ ਕਿ ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਜਾਣਕਾਰੀ ਦੇਵਾਂਗੇ। ਸੋ ਇਹਦੀ ਜਿਹੜੀ ਲਾਸਟ ਤਰੀਕ ਹੈਗੀ ਆ ਅਠਾਈ ਗਿਆਰਾਂ ਦੋ ਹਜ਼ਾਰ ਪੱਚੀ, ਅਠਾਈ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਤੁਹਾਡੇ ਜਿਹੜੇ ਫਾਰਮ ਨੇ ਆਫਲਾਈਨ ਪਹੁੰਚਣੇ ਚਾਹੀਦੇ ਨੇ। ਉਸ ਤੋਂ ਬਾਅਦ ਜਿਹੜਾ ਤੁਹਾਡਾ ਫਾਰਮ ਰਿਜੈਕਟ ਹੋ ਜਾਊਗਾ। ਜਦੋਂ ਆਪਾਂ ਨੇ ਫਾਰਮ ਜਿਹੜਾ ਆਫਲਾਈਨ ਭੇਜਣਾ, ਸੋ ਉਸ ਦੇ ਉੱਪਰ ਐਡਰੈਸ ਹੈ ਜਿਹੜਾ Office of the District and Session Judge Gurdaspur ਲਿਖ ਕੇ ਅਤੇ ਨਾਲ ਪਿੰਨ ਕੋਡ ਲਿਖ ਕੇ, ਨੀਚੇ ਆਪਣਾ ਐਡਰੈਸ ਪਾ ਕੇ ਤੁਸੀਂ ਇਸ ਐਡਰੈਸ ਦੇ ਉੱਪਰ ਭੇਜ ਦੇਣਾ ਜੀ। ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਫਾਰਮ ਐਕਸੈਪਟ ਹੋਣਗੇ। ਜੇਕਰ ਉਸ ਤੋਂ ਬਾਅਦ ਤੁਸੀਂ ਲੇਟ ਹੁੰਦੇ ਹੋ ਤਾਂ ਤੁਹਾਡੇ ਫਾਰਮ ਜਿਹੜੇ ਰਿਜੈਕਟ ਕਰ ਦਿੱਤੇ ਜਾਣਗੇ ਜੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੁੱਲ ਪੋਸਟਾਂ ਦੀ। ਜਿਸ ਤਰ੍ਹਾਂ ਕਿ ਨੋਟੀਫਿਕੇਸ਼ਨ ਦੇ ਵਿੱਚ ਦੱਸਿਆ ਗਿਆ ਹੈ, ਚੌਦਾਂ ਕੁੱਲ ਪੋਸਟਾਂ ਨੇ ਜੀ। ਸੋ ਇਸ ਦੇ ਵਿੱਚ ਕਲਰਕ ਦੀਆਂ ਈ ਡਬਲਯੂ ਐਸ ਦੀਆਂ ਚਾਰ ਪੋਸਟਾਂ ਨੇ ਜੀ, ਜਨਰਲ ਦੀਆਂ E W S general woman ਦੀ ਇੱਕ ਪੋਸਟ ਹੈ, ਬੀ ਸੀ ਦੀਆਂ ਦੋ ਨੇ ਜੀ, ਐਕਸ ਸਰਵਿਸਮੈਨ ਜਨਰਲ ਦੀਆਂ ਦੋ ਨੇ, ਐਕਸ ਸਰਵਿਸਮੈਨ ਐਸ ਸੀ ਦੀ ਇੱਕ ਪੋਸਟ ਹੈ ਜੀ, ਐਕਸ ਸਰਵਿਸਮੈਨ ਜਨਰਲ ਵੂਮੈਨ ਦੀਆਂ ਤਿੰਨ ਪੋਸਟਾਂ ਨੇ ਅਤੇ ਸਪੋਰਟਸਮੈਨ ਵੂਮੈਨ ਦੀ ਇੱਕ ਪੋਸਟ ਹੈ ਜੀ। ਸੋ ਹੁਣ ਆਪਾਂ ਜੇਕਰ ਇਹਦੀ ਤਨਖਾਹ ਦੀ ਗੱਲ ਕਰੀਏ, ਉਨੱਤੀ ਹਜ਼ਾਰ ਦੋ ਸੌ ਹੈ ਜਿਹੜੀ ਤੁਹਾਡੀ ਤਨਖਾਹ ਹੋਏਗੀ। ਸੋ ਹੁਣ ਆਪਾਂ ਕੁਆਲੀਫਿਕੇਸ਼ਨ ਦੇ ਬਾਰੇ ਜੇਕਰ ਗੱਲ ਕਰੀਏ, ਬੀ ਏ ਜਾਂ ਬੀ ਐਸ ਸੀ ਕੋਈ ਵੀ ਡਿਗਰੀ ਤੁਹਾਡੇ ਕੋਲ ਹੋਣੀ ਲਾਜ਼ਮੀ ਹੈ। ਏਜ ਇਸ ਦੇ ਵਿੱਚ ਜੋ ਦਰਸਾਇਆ ਗਿਆ ਅਠਾਰਾਂ ਤੋਂ ਸੈਂਤੀ ਸਾਲ ਤੱਕ ਦੀ ਜਿਹੜੀ ਉਮਰ ਹੈ ਇਹਦੇ ਵਿੱਚ ਹੋਣੀ ਚਾਹੀਦੀ ਹੈ। ਹੋਰ ਸਰਕਾਰੀ ਨਵੀਆਂ ਭਰਤੀਆਂ ਦੀ ਜਾਣਕਾਰੀ ਦੇ ਲਈ ਸਾਨੂੰ ਜ਼ਰੂਰ ਫੋਲੋ ਕਰ ਸਕਦੇ ਹੋ ਜੀ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਸਕਦੇ ਹੋ YouTube channel ਨੂੰ। ਸੋ ਇਹ ਹੈਗਾ ਜੀ ਆਪਣਾ ਪਰਫਾਰਮਾ ਜਿਹੜਾ ਕਿ ਤੁਸੀਂ ਭਰ ਕੇ ਭੇਜਣਾ ਹੈ Office of the District and Session Judge Gurdaspur ਨੂੰ। ਕਲਰਕ ਦੀ ਵੈਕੈਂਸੀ ਹੈ ਜੀ। ਇਸ ਦੇ ਉੱਪਰ ਆਪਣੇ ਸਭ ਤੋਂ ਪਹਿਲਾਂ ਆਪਦੀ ਫੋਟੋ ਜਿਹੜੀ ਪਾਸਪੋਰਟ ਸਾਈਜ਼ ਉਹ ਲਗਾ ਦੇਣੀ ਹੈ, ਕਲਰ ਲੇਟੈਸਟ ਫੋਟੋ ਲਗਾਉਣੀ ਹੈ, ਇਹਦੇ ਵਿੱਚ ਪੁਰਾਣੀ ਫੋਟੋ ਨਹੀਂ ਲਗਾਉਣੀ ਤੁਸੀਂ ਨੇ। ਫੋਟੋ ਲਗਾ ਕੇ ਉੱਪਰ ਕ੍ਰੋਸ ਸਾਈਨ ਕਰ ਦੇਣੇ ਨੇ ਜੀ। ਸੋ ਪਹਿਲੇ ਕਾਲਮ ਦੇ ਵਿੱਚ ਆ ਗਿਆ ਤੁਹਾਡਾ ਨੇਮ, ਵੱਡੇ ਅੱਖਰਾਂ ਦੇ ਵਿੱਚ ਜਿਹੜਾ ਨਾਮ ਤੁਸੀਂ ਨੇ ਭਰਨਾ ਹੈ। ਉਸ ਤੋਂ ਬਾਅਦ ਆ ਗਿਆ ਜੀ ਫਾਦਰ ਨੇਮ, ਫਾਦਰ ਨੇਮ ਤੁਸੀਂ ਭਰਨਾ ਹੈ, ਡੇਟ ਆਫ ਬਰਥ ਪੂਰਾ, ਜਿਸ ਤਰ੍ਹਾਂ ਕਿ ਇੱਕ ਇੱਕ ਦੋ ਹਜ਼ਾਰ ਛੇ, ਇੱਕ ਇੱਕ ਦੋ ਹਜ਼ਾਰ ਪੰਜ ਹੈ, ਇਸ ਤਰ੍ਹਾਂ ਪੂਰੀ ਭਰਨੀ ਹੈ ਜੀ ਡੇਟ ਆਫ ਬਰਥ। ਚੌਥੇ ਕਾਲਮ ਦੇ ਵਿੱਚ ਆ ਗਿਆ ਜੀ category, O B C general ਜਾਂ ਐਸ ਸੀ ਕਾਸਟ ਤੋਂ ਤੁਸੀਂ ਬਿਲੋਂਗ ਕਰਦੇ ਹੋ, ਇੱਥੇ ਭਰ ਸਕਦੇ ਹੋ। ਪੰਜਵੇਂ ਨੰਬਰ ਕਾਲਮ ਦੇ ਵਿੱਚ ਸਾਰਿਆਂ ਨੇ ਇੰਡੀਅਨ ਭਰਨਾ ਜੀ। ਅਤੇ ਉਸ ਤੋਂ ਬਾਅਦ ਪਰਮਾਨੈਂਟ ਐਡਰੈਸ, ਛੇਵੇਂ ਅਤੇ ਸੱਤਵੇਂ ਕਾਲਮ ਦੇ ਵਿੱਚ ਤੁਹਾਡਾ ਪੂਰਾ ਜਿਹੜਾ ਐਡਰੈਸ ਸਮੇਤ ਪਿੰਨ ਕੋਡ ਭਰ ਦੇਣਾ ਤੁਸੀਂ। ਅੱਠਵੇਂ ਕਾਲਮ ਦੇ ਵਿੱਚ ਕੰਟੈਕਟ ਨੰਬਰ, ਜਿਹੜਾ ਤੁਹਾਡਾ ਨੰਬਰ ਚੱਲ ਰਿਹਾ ਉਹ ਨੰਬਰ ਤੁਸੀਂ ਇੱਥੇ ਭਰਨਾ ਹੈ। ਈਮੇਲ ਐਡਰੈਸ, ਇੱਥੇ ਤੁਹਾਡੀ ਪੂਰੀ ਈਮੇਲ I D ਜਿਹੜੀ ਸਹੀ ਤਰੀਕੇ ਨਾਲ ਤੁਸੀਂ ਨੇ ਭਰਨੀ ਹੈ। ਉਸ ਤੋਂ ਬਾਅਦ ਆਲਮੋਸਟ ਸਾਰਿਆਂ ਦਾ ਇੱਥੇ ਯੈਸ ਆਊਗਾ ਜੀ ਦਸਵੇਂ ਨੰਬਰ 'ਚ। ਗਿਆਰ੍ਹਵੇਂ ਨੰਬਰ ਕਾਲਮ ਦੇ ਵਿੱਚ ਐਕਸਪੀਰੀਅੰਸ, ਜੇਕਰ ਤੁਹਾਡਾ ਕੋਈ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਇੱਥੇ ਯੈਸ ਕਰ ਸਕਦੇ ਹੋ, ਅਦਰਵਾਈਜ਼ ਨੋ ਆਵੇਗਾ। ਸੋ ਹੁਣ ਨੀਚੇ ਆ ਗਿਆ ਜੀ ਕੁਆਲੀਫਿਕੇਸ਼ਨ ਡਿਟੇਲ, ਇੱਥੇ ਤੁਸੀਂ ਕੁਆਲੀਫਿਕੇਸ਼ਨ ਡਿਟੇਲਾਂ ਭਰਨੀਆਂ ਨੇ।
ਇੱਥੇ ਆ ਜੂਗਾ ਜੀ ਮੈਟ੍ਰਿਕ, ਮੈਟ੍ਰਿਕ ਦੇ ਸਾਹਮਣੇ ਆ ਜੂਗਾ ਦਸਵੀਂ, ਟੈਂਨਥ ਪਾ ਦੇਣਾ ਤੁਸੀਂ ਨੇ। ਉਸ ਤੋਂ ਬਾਅਦ ਆ ਗਿਆ ਜੀ ਬੋਰਡ ਐਂਡ ਯੂਨੀਵਰਸਿਟੀ। ਇੱਥੇ ਤੁਸੀਂ ਆਪਣੇ ਬੋਰਡ ਦਾ ਨਾਮ ਪਾ ਦੇਣਾ, ਪੰਜਾਬ ਯੂਨੀਵਰਸਿਟੀ, ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਕਰੀ ਹੈ ਜਾਂ ਫਿਰ C B S E board ਤੋਂ ਕਰੀ ਹੈ। ਉਸ ਤੋਂ ਬਾਅਦ ਈਅਰ ਪਾ ਦੇਣਾ ਜੀ, ਕਿਹੜੀ ਈਅਰ ਦੇ ਵਿੱਚ ਤੁਸੀਂ ਪਾਸ ਕਰੀ ਹੈ। ਉਸ ਤੋਂ ਬਾਅਦ ਨੰਬਰ ਕਿੰਨੇ ਨੇ, ਫਿਰ ਟੋਟਲ ਮਾਰਕ ਵੀ ਕਿੰਨੇ 'ਚੋਂ ਤੁਹਾਡੇ ਨੰਬਰ ਨੇ ਅਤੇ ਇੱਥੇ ਪਰਸੈਂਟ ਪਾ ਦੇਣੇ ਜੀ। ਉਸ ਤੋਂ ਬਾਅਦ ਬਾਰ੍ਹਵੀਂ ਦੀ ਡਿਟੇਲ ਆ ਜੂਗੀ ਜੀ। ਉਸ ਤੋਂ ਬਾਅਦ ਗ੍ਰੈਜੂਏਸ਼ਨ ਦੀ। ਇਸੇ ਤਰ੍ਹਾਂ ਜੇਕਰ ਤੁਹਾਡੇ ਕੋਲ ਪੋਸਟ ਗ੍ਰੈਜੂਏਟ ਦੀ ਡਿਗਰੀ ਹੈਗੀ ਹੈ ਜਿਹੜੀ, ਉਹ ਤੁਸੀਂ ਇੱਥੇ ਭਰ ਸਕਦੇ ਹੋ। ਨੀਚੇ ਪਲੇਸ ਦੇ ਵਿੱਚ ਜੀ ਤੁਸੀਂ ਜਿਹੜੀ ਵੀ ਜਗ੍ਹਾ ਤੋਂ ਤੁਸੀਂ ਬਿਲੋਂਗ ਕਰ ਰਹੇ ਹੋ, ਤੁਹਾਡਾ ਪਿੰਡ ਹੈ ਜਿਹੜਾ ਸ਼ਹਿਰ ਹੈ, ਉਹ ਪਾ ਸਕਦੇ ਹੋ। ਸੋ ਉਸ ਤੋਂ ਨੀਚੇ ਆ ਗਿਆ ਡੇਟ, ਇੱਥੇ ਸਾਈਨ ਕਰ ਦੇਣੇ ਨੇ। ਇਸ ਦੇ ਨਾਲ ਆਧਾਰ ਕਾਰਡ, ਕੁਆਲੀਫਿਕੇਸ਼ਨ, ਸਾਰੇ ਸਰਟੀਫਿਕੇਟ ਡੀ ਐਮ ਸੀ ਨਾਲ ਲਗਾ ਦੇਣੇ ਨੇ। ਸੋ ਜਿਹੜਾ ਆਧਾਰ ਕਾਰਡ ਉਹ ਵੀ ਨਾਲ ਲਗਾਉਣਾ ਹੈ। ਜੇਕਰ ਤੁਸੀਂ ਓ ਬੀ ਸੀ ਜਾਂ ਐਸ ਸੀ ਕਾਸਟ ਤੋਂ ਬਿਲੋਂਗ ਕਰਦੇ ਹੋ ਤਾਂ ਤੁਸੀਂ ਕਾਸਟ ਸਰਟੀਫਿਕੇਟ ਵੀ ਆਪਣਾ ਜ਼ਰੂਰੀ ਲਗਾਉਣਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਇਸ ਸਰਟੀਫਿਕੇਟ ਹੈ ਜਿਹੜਾ ਐਸ ਸੀ ਜਾਂ ਬੀ ਸੀ ਕਾਸਟ ਦਾ ਨਹੀਂ ਲੱਗਿਆ ਹੁੰਦਾ, ਤਾਂ ਤੁਹਾਡਾ ਜਿਹੜਾ ਫਾਰਮ ਆ ਰਿਜੈਕਟ ਕਰ ਦਿੱਤਾ ਜਾਂਦਾ ਜੀ। ਸੋ ਇਹ ਡਾਕੂਮੈਂਟ ਸਾਰੇ ਨਾਲ ਲਗਾ ਕੇ ਤੁਸੀਂ ਗੁਰਦਾਸਪੁਰ ਕੋਰਟ ਦੇ ਵਿੱਚ ਭੇਜ ਸਕਦੇ ਹੋ, ਡਾਕਖਾਨੇ ਰਾਹੀਂ ਸਪੀਡ ਪੋਸਟ ਕਰ ਸਕਦੇ ਹੋ। ਸੋ ਦੁਬਾਰਾ ਫੇਰ ਦੱਸਿਆ ਜਾਂਦਾ, ਇਹਦੀ ਅਠਾਈ ਤਰੀਕ ਲਾਸਟ ਹੈ ਜੀ। ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਫਾਰਮ ਜਮ੍ਹਾਂ ਹੋਣਗੇ। ਜੇਕਰ ਤੁਸੀਂ ਉਦੋਂ ਲੇਟ ਹੁੰਦੇ ਹੋ ਤਾਂ ਤੁਹਾਡੇ ਫਾਰਮ ਜਿਹੜਾ ਰਿਜੈਕਟ ਹੋ ਜਾਊਗਾ ਜੀ। ਸੋ ਨਵੀਆਂ ਹੋਰ ਸਰਕਾਰੀ ਭਰਤੀਆਂ ਦੀ ਜਾਣਕਾਰੀ ਲਈ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਸਕਦੇ ਹੋ ਜੀ। ਸਾਡੇ WhatsApp group ਦੇ ਵਿੱਚ ਵੀ ਐਡ ਹੋ ਸਕਦੇ ਹੋ, ਜਿੱਥੇ ਕਿ ਤੁਹਾਨੂੰ ਹਰੇਕ ਜਾਣਕਾਰੀ ਜਿਹੜੀ ਦਿੱਤੀ ਜਾਂਦੀ ਹੈ। ਇੰਸਟਾਗ੍ਰਾਮ 'ਤੇ ਪੇਜ Lvi Net Cafe Chhajli 'ਤੇ ਫੋਲੋ ਕਰ ਸਕਦੇ ਹੋ ਜੀ, ਜਿਸ ਉੱਪਰ ਕਿ ਅਸੀਂ ਹਰ ਰੋਜ਼ ਨਵੀਆਂ ਅਪਡੇਟ ਪਾਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।